ਦਾ ਜੋ ਸੁਪਨਾ ਸੀ ਸਾਡਾ ਕਿ ਐਂਡ ਰਿਜ਼ਲਟ ਹੈ ਜੋ ਅੱਜ ਉਸ ਦੀ ਜਿਹੜੀ ਤਸਵੀਰ ਹੈ ਅੱਜ ਦੇ ਸਮਾਗਮ ਦੱਸਦਾ ਮਾਨਯੋਗ ਮੁੱਖ ਮੰਤਰੀ ਸਾਹਿਬ 827 ਬੱਚਿਆਂ ਨੇ ਇਸ ਸਾਲ ਨੀਟ ਕਲੀਅਰ ਕੀਤਾ ਹੈ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਹੈ ਪਿਛਲੇ ਸਾਲ 300 ਸੀ ਉਸ ਤੋਂ ਪਿਛਲੇ ਸਾਲ 100 ਸੀ ਤੇ ਮੀਡੀਆ ਦੇ ਸਾਥੀ ਵੀ ਬੈਠੇ ਹੈ ਤੇ ਮੈਂ ਦੱਸਣਾ ਚਾਹਾਂਗਾ ਜਦੋਂ ਮੈਂ ਮੈਨੂੰ ਮੇਰੇ ਮੁੱਖ ਮੰਤਰੀ ਸਾਹਿਬ ਨੇ ਡਿਪਾਰਟਮੈਂਟ ਦਿੱਤਾ ਮੈਂ ਪਹਿਲੇ ਸਾਲ ਆ ਕੇ ਜਦੋਂ ਇਹ ਇਮਤਿਹਾਨਾਂ ਦੇ ਨਤੀਜੇ ਆਏ ਮੈਂ ਵਿਭਾਗ ਨੂੰ ਪੁੱਛਿਆ ਕਿ ਮੈਨੂੰ ਪਿਛਲੇ 10 ਸਾਲ ਦਾ ਡਾਟਾ ਚਾਹੀਦਾ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਉਹ ਕਿੰਨੇ ਬੱਚੇ JEE 'ਚ ਜਾ ਰਹੇ ਆ ਕਿੰਨੇ ਬੱਚੇ NEET ਕਲੀਅਰ ਕਰ ਰਹੇ ਆ ਕਿ ਅਸਲੀ ਜਿਹੜੇ ਚਾਹੇ ਕੋਈ ਵੀ ਤੁਸੀਂ ਪ੍ਰਾਈਵੇਟ ਸਕੂਲ ਦੇਖੋ ਪ੍ਰਾਈਵੇਟ ਕੋਚਿੰਗ ਸੈਂਟਰ ਦੇਖੋ ਉਹਦੀ ਕਾਮਯਾਬੀ ਇਸ ਸਿਸਟਮ ਨਾਲ ਪੀ ਜਾਂਦੀ ਹੈ ਕਿ ਕਿੰਨੇ ਬੱਚਿਆਂ ਦਾ ਰਿਜ਼ਲਟ ਸ਼ਾਨਦਾਰ ਹੈ ਤਾਂ ਸ਼ੌਕਿੰਗਲੀ ਅਸੀਂ ਕਿ ਡਿਪਾਰਟਮੈਂਟ ਦੇ ਕੋਲ ਕੋਈ ਡਾਟਾ ਨਹੀਂ ਇਸ ਪਿਛਲੇ 10 ਸਾਲਾਂ ਦਾ ਉਹ ਕਹਿੰਦੇ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ ਹੁਣ ਅੱਜ ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਸਰਕਾਰ ਕਿ ਉਹ ਇਸ ਤੋਂ ਪਹਿਲਾਂ ਦਿੱਲੀ 'ਚ ਇਹ ਫੰਕਸ਼ਨ ਹੁੰਦੇ ਸੀ ਪਰ ਹੁਣ ਦਿੱਲੀ 'ਚ ਵੀ ਹੋਣੇ ਬੰਦ ਹੋ ਗਏ ਪੂਰੇ ਦੇਸ਼ ਦੇ ਵਿੱਚੋਂ ਇੱਕ ਹੀ ਐਦਾਂ ਦੀ ਸਰਕਾਰ ਹੈ ਮਾਨ ਸਾਹਿਬ ਦੀ ਸਰਕਾਰ ਹੈ ਜਿੱਥੇ ਐਦਾਂ ਦੇ ਫੰਕਸ਼ਨ ਹੋ ਰਿਹਾ ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਜੇਈ ਜਿਹੜਾ ਹੈ ਫਿਰ ਜੇਈ ਐਡਵਾਂਸ ਤੇ ਅੱਜ ਨੀਟ ਦਾ ਬਾਕੀ ਕਿਸੇ ਦੇਸ਼ ਕਿਸੇ ਨਾ ਹਿਮਾਚਲ ਨੂੰ ਪਤਾ ਕਿੰਨੇ ਬੱਚਿਆਂ ਨੇ ਉੱਥੇ ਇਹ ਜ਼ਰੂਰ ਆਂਦੀ ਹੈ ਖਬਰ ਆਂਦੀ ਹੈ ਹਿਮਾਚਲ ਦੇ ਵਿੱਚ ਕਿ ਸਿੱਖਿਆ ਮੰਤਰੀ ਦੇ ਆਪਣੇ ਹਲਕੇ ਦੇ ਆਪਣੇ ਪਿੰਡ ਦੇ ਸਾਰੇ ਬੱਚੇ ਜਿਹੜੇ 12ਵੀਂ 'ਚ ਫੇਲ ਹੋ ਗਏ ਇਹੀ ਹਾਲ ਹਰਿਆਣੇ ਦਾ ਹੈ ਇਹੀ ਹਾਲ ਬਾਕੀ ਹੈ ਪਰ ਸਾਨੂੰ ਮਾਨ ਹੈ ਤੇ ਇਹ ਕਾਮਯਾਬੀ ਸਾਡੇ ਸਾਰੇ ਡਿਪਾਰਟਮੈਂਟ ਦੇ ਵਿਭਾਗ ਦੇ ਸਾਰੇ ਆਫੀਸਰਸ ਸਾਡੇ ਹਰ ਇੱਕ ਟੀਚਰ ਸਵਾ ਲੱਖ ਦਾ ਮਹਿਕਮਾ ਮੈਂ ਆਪਣੇ ਸਾਰੇ ਟੀਚਰਸ ਨੂੰ ਸਲਾਮ ਕਰਦਾ ਹਾਂ ਸਾਡੇ ਸਾਰੇ ਮਿਡ-ਡੇ ਮੀਲ ਵਰਕਰ ਸਾਡੇ ਹਰ ਇੱਕ ਸਟਾਫ ਦਾ ਨਾਨ-ਟੀਚਿੰਗ ਸਟਾਫ ਦਾ ਸਭ ਨੇ ਮਿਲ ਕੇ ਜੋ ਮਾਨ ਸਾਹਿਬ ਨੇ ਸਾਨੂੰ ਟੀਚਰ ਦਿੱਤਾ ਸਾਡੇ ਵਿਭਾਗ ਨੂੰ ਟੀਚਰ ਦਿੱਤਾ ਸੀ ਕਿ ਜਿਹੜਾ ਸਿੱਖਿਆ ਕ੍ਰਾਂਤੀ ਹੈ ਅੱਜ ਉਹ ਆਪਣੀ ਜਿਹੜੀ ਤਸਵੀਰ ਪੇਸ਼ ਕਰ ਰਿਹਾ ਤੁਹਾਡੇ ਵਿੱਚੋਂ ਡਾਕਟਰਸ ਬਣਨਗੇ ਪੰਜਾਬ ਦੇ ਪਿੰਡਾਂ ਚ ਪੰਜਾਬ ਦੇ ਹਸਪਤਾਲਾਂ ਚ ਦੇਸ਼ ਦੇ ਹਸਪਤਾਲਾਂ ਚ ਦੁਨੀਆ ਦੇ ਹਸਪਤਾਲਾਂ ਚ ਤੁਸੀਂ ਸੇਵਾ ਕਰੋਗੇ ਮੈਂ ਇੱਕ ਵਾਰੀ ਦੁਬਾਰਾ ਆਪ ਸਭ ਨੂੰ ਮੁਬਾਰਕ ਬਾਤ ਦਿੰਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਸਰ ਸੀਐਮ ਸਰ ਕੁਝ ਵਿਦਿਆਰਥੀ ਆਪ ਜੀ ਨਾਲ ਇੰਟਰੈਕਟ ਕਰਨਾ ਚਾਹੁੰਦੇ ਹਨ ਜੀ ਆਪ ਜੀ ਦੇ ਅੱਗੇ ਹੋਏ ਜਿਹੜੇ ਵਿਦਿਆਰਥੀ ਸੀਐਮ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਹਨ ਕਾਈਂਡਲੀ ਹੱਥ ਖੜਾ ਕਰਨ ਦੀ ਕਿਰਪਾਲਤਾ ਕਰਨ